ਅਸੀਂ ਇੱਥੇ ਇੱਕ ਤਾਂ ਜਿਹੜੇ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਕਾਫੀ ਜਿਹੜੇ ਆ ਰੋਂਗ ਸਾਈਡ ਤੋਂ ਆਉਂਦੇ, ਜਿਹਦੇ ਹਾਦਸੇ ਕਾਫੀ ਹੁੰਦੇ ਆ, ਇਹਦੀ ਜਿਹੜੀ ਆਮ ਲੋਕਾਂ ਦੀ ਵੀ ਸ਼ਿਕਾਇਤ ਸੀਗੀ ਉਹਦੇ। ਹੁਣ ਇੱਥੇ ਦੋ ਤਰ੍ਹਾਂ ਦੇ ਚਲਾਨ ਅਸੀਂ ਕਰਦੇ ਹਾਂ। ਇੱਕ ਤਾਂ ਆਨਲਾਈਨ ਚਲਾਨ ਹੈ, ਈ ਚਲਾਨ, ਤੇ ਇੱਕ ਬੁੱਕ ਦੇ ਚਲਾਨ ਹੈ। ਦੋਨੋਂ ਤਰ੍ਹਾਂ ਦੇ ਚਲਾਨ ਅਸੀਂ ਇੱਥੇ ਕਰਦੇ ਹਾਂ ਤੇ ਕੋਸ਼ਿਸ਼ ਸਾਡੀ ਇਹੀ ਹੈ ਵੀ ਜਿਹੜਾ ਕੋਈ ਟਰੈਫਿਕ ਦੇ ਨਿਯਮਾਂ ਦੀ ਉਲੰਘਣਾ ਨਾ ਹੋ ਸਕੇ। ਧੰਨਵਾਦ।
ਸਰ, ਕਿੰਨੇ ਕੁ ਚਲਾਨ ਹੋਏ?
ਚਲਾਨ ਤਾਂ ਹਲੇ ਗਿਣਤੇ ਦਾ 15 ਕੁ ਚਲਾਨ ਜਿਹੜੇ ਬੁੱਕ ਦੇ ਹੋਏ ਹੈ, 20 ਕੁ ਚਲਾਨ ਈ ਚਲਾਨ ਹੈ ਫਿਲਹਾਲ ਤੱਕ, ਅੱਗੇ ਹਲੇ ਜਾਰੀ ਹੈ।
ਕੀ ਹਦਾਇਤਾਂ ਹੈ ਜਿਹੜੇ ਲੋਕ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ?
ਦੇਖੋ, ਅਸੀਂ ਲੋਕਾਂ ਨੂੰ ਪਹਿਲਾਂ ਤਾਂ ਜ਼ਬਾਨੀ ਤੌਰ ਤੇ ਵੀ ਜਾਂ ਕੁਝ ਕੈਂਪ ਲਾ ਕੇ ਵੀ ਜਾਣੂ ਕਰਾਇਆ ਗਿਆ, ਪਰ ਫਿਰ ਵੀ ਜਿਹੜੇ ਲੋਕ ਜਾਣਬੁੱਝ ਕੇ ਇਹਦੀ ਨਿਯਮਾਂ ਦੀ ਉਲੰਘਣਾ ਕਰਦੇ ਆ, ਫਿਰ ਲਾਸਟ ਹੱਲ ਤਾਂ ਉਹਨਾਂ ਦਾ ਚਲਾਨ ਹੀ ਹੈ। ਹੁਣ ਚਲਾਨ ਕੀਤੇ ਜਾ ਰਹੇ। ਇੱਕ ਸਭ ਤੋਂ ਵੱਧ ਜਿਹੜੇ ਹਾਦਸੇ ਵੱਡੀਆਂ ਗੱਡੀਆਂ ਜਿਹੜੀਆਂ, ਜਿਨ੍ਹਾਂ ਦੀ ਕਿ ਫਸਟ ਲਾਈਨ ਜਿਹੜੀ ਆ ਉਹਦੇ 'ਚ ਗੱਡੀ, ਲੇਨ 'ਚ ਗੱਡੀ ਨਹੀਂ ਚਲਾਣੀ ਹੁੰਦੀ, ਪਰ ਉਹ ਮੈਕਸੀਮਮ ਫਸਟ ਲੇਨ 'ਚ ਗੱਡੀ ਚਲਾਉਂਦੇ ਆ। ਅੱਜ ਮੈਕਸੀਮਮ ਉਹ ਵੱਡੀਆਂ ਗੱਡੀਆਂ ਦੇ ਚਲਾਨ ਕੀਤੇ ਗਏ ਜਿਹੜੇ ਫਸਟ ਲੇਨ ਦੇ ਵਿੱਚ ਚੱਲਦੇ ਆ, ਜਦ ਕਿ ਇਹਨਾਂ ਦੀ ਸੈਕੰਡ ਲੇਨ ਹੈ। ਜੇਕਰ ਇਹ ਸੈਕੰਡ ਲੇਨ ਵਿੱਚ ਚੱਲਣਗੇ ਤਾਂ ਹਾਦਸੇ ਜਿਹੜੇ ਆ ਉਹ ਬਹੁਤ ਘੱਟ ਜਾਣਗੇ। ਪਰ ਇਹਨੂੰ ਅਸੀਂ ਚਲਾਨ ਕਰਕੇ ਹੁਣ ਇਹ ਚੀਜ਼ ਲਾਗੂ ਕਰਾਵਾਂਗੇ ਕਿ ਜਿਹੜੇ ਹੈਵੀ ਵਹੀਕਲ ਆ ਉਹ ਸੈਕੰਡ ਲੇਨ ਦੇ ਵਿੱਚ ਹੀ ਚੱਲਣ, ਫਸਟ ਲੇਨ ਜਿਹੜੀ ਆ ਫਾਸਟ ਛੋਟੀਆਂ ਕਾਰਾਂ ਦੀ ਹੈ। ਧੰਨਵਾਦ।